प्यारे सिरोत्यो प्यार पर इस सत श्री अकाल जी ਤੁਸੀਂ ਦੇਖ ਰਹੇ ਹੋ ਸਟਾਰ ਜੀ ਨਿਊਜ਼ ਚੈਨਲ ਅਮਰਬਾਈ ਦੇ ਨਾਲ ਜੀ ਸੰਧੂ ਦੀ ਖਬਰ ਤਰਨਤਾਰਨ ਤੋਂ ਪ੍ਰੈਸ ਕਾਨਫਰੰਸ ਦੌਰਾਨ ਪਰਿਵਾਰਕ ਮੈਂਬਰ ਨੇ ਦੱਸੀ ਆਪਣੀ ਹੱਡ ਬੀਤੀ ਕੈਨੇਡਾ ਭੇਜਣ ਦੇ ਨਾਂ ਤੇ ਏਜੰਟ ਨੇ ਇੱਕ ਔਰਤ ਨਾਲ ਕੀਤੀ ਲੱਖਾਂ ਰੁਪਏ ਦੀ ਠੱਗੀ ਪੀੜਤ ਔਰਤ ਨੇ ਪੱਤਰਕਾਰਾਂ ਨਾਲ ਗਲਬਾਤ ਕਰਦਿਆਂ ਦੱਸਿਆ ਏਜੰਟ ਨੇ 22 ਲੱਖ ਰੁਪਏ ਦੀ ਠੱਗੀ ਮਾਰੀ ਹੈ ਕੀ ਕਾਰਨ ਬਣਿਆ ਜਿਹੜਾ ਤੁਹਾਡੇ ਨਾਲ ਅੱਜ ਫਰਾਡ ਜਿਹੜਾ ਹੈ ਮੇਰੇ ਨਾਲ ਏਜੰਟ ਨੇ ਠੱਗੀ ਕੀਤੀ ਆ ਮੈਂ ਕੈਨੇਡਾ ਦੀ ਸਟੱਡੀ ਵੀਜ਼ਾ ਫਾਈਲ ਲਗਵਾਈ ਸੀ ਨਵਦੀਪ ਸਿੰਘ ਨਾਮ ਆ ਫਰੈਂਡ ਵਾਲਾ ਰਾਮਪੁਰ ਦਾ ਵਾ ਤੇ ਇਸ ਕਰਕੇ ਉਹਨੇ ਮੇਰੇ 3 ਸਾਲ ਖਰਾਬ ਕੀਤੇ ਆ ਵੀ ਮੈਂ ਤੈਨੂੰ ਕੈਨੇਡਾ ਭੇਜੂੰਗਾ ਸਟੱਡੀ ਵੀਜ਼ੇ ਤੇ ਇਸ ਕਰਕੇ ਉਹਨੇ ਮੈਨੂੰ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਰਾਮਪੁਰ ਕਿਹੜਾ ਜਿੱਥੋਂ ਦਾ ਰਾਮਪੁਰ ਜੂਪੀ ਹਾਂ ਤੁਹਾਨੂੰ ਜਿਹੜੇ ਫੇਕ ਡਾਕੂਮੈਂਟਸ ਦਿੱਤੇ ਕਿਹੜੇ ਰੈਜ਼ ਦਿੱਤੇ ਆ ਡਾਕਟਰਾਂ ਹੀ ਦਿੱਤੇ ਗਏ ਆ ਕਿ ਪੀਡੀਓ ਪੀਡੀਓ ਫਰੈਂਕ ਦਿੱਤੇ ਗਏ ਆ ਮੈਨੂੰ ਫੇਕ ਡਾਕੂਮੈਂਟਸ ਤੁਹਾਨੂੰ ਕਿਸ ਨੇ ਪਤਾ ਲੱਗਾ ਕਿ ਉਹ ਫੇਕ ਹੈਗੇ ਮੈਂ ਚੈੱਕ ਕਰਵਾਏ ਸੀ ਮੈਂ ਆਪ ਵੀ ਦੇਖੇ ਸੀ ਬਟ ਉਹਨੇ ਮੈਨੂੰ ਕਹਿੰਦਾ ਸੀ ਕਿ ਗਾਂ ਕਿਸੇ ਨੂੰ ਭਜਨੇ ਨਹੀਂ ਆ ਇਸ ਕਰਕੇ ਮੈਂ ਕਿਸੇ ਨੂੰ ਨਹੀਂ ਭੇਜਿਆ ਮੈਂ ਆਪ ਹੀ ਆਪਣੀ ਟ੍ਰਾਂਸਲੇਟ ਕਰਕੇ ਦੇਖੇ ਸੀ ਬਟ ਫੇਕ ਡਾਕੂਮੈਂਟਸ ਸੀ ਸਾਰੀ ਤੁਹਾਨੂੰ ਸਟੱਡੀ ਵੀਜ਼ਾ ਦਿੱਤਾ ਗਿਆ ਸੀ ਹਾਂਜੀ ਸਟੱਡੀ ਵੀਜ਼ੇ ਤੇ ਸਟੱਡੀ ਵਿੱਚ ਆਇਲਿਸ ਦਿੱਤੀ ਗਈ ਕੀ ਦਿੱਤਾ ਗਿਆ ਪੀਟੀਏ ਦਿੱਤੀ ਸੀ ਆਨਲਾਈਨ ਮੇਰੀ ਪੀਟੀ ਕਰਵਾਈ ਸੀ ਉਹਨੇ ਬਟ ਉਹ ਵੀ ਫੇਕ ਸੀ ਸਾਰੇ ਸਕੋਰਸ ਆਨਲਾਈਨ ਕਿੱਥੇ ਹੋਈ ਸੀ ਤੁਹਾਡੇ ਘਰ ਬੈਠ ਕੇ ਜਾਂ ਬਾਹਰ ਕਿਤੇ ਨਹੀਂ ਬਾਹਰ ਕਿਤੇ ਹੋਈ ਸੀ ਮੇਰੀ ਕੀ ਲੱਗਦਾ ਸੀਗਾ ਜੇ ਉਸ ਵਕਤ ਤੁਹਾਡੀ ਪੀਟੀ ਹੋਏ ਹੋਰ ਵੀ ਬੱਚੇ ਉਸ ਕਾਲਮ ਦੇ ਵਿੱਚ ਸੀਗੇ ਹਾਂਜੀ ਕਾਫੀ ਸਟੂਡੈਂਟਸ ਸੀ ਵਿੱਚ ਉਹਨਾਂ ਨੇ ਵੀ ਇਸ ਨਾਲ ਦੇ ਰਹੇ ਸੀ ਬਟ ਉਹ ਸਿਰਫ ਕੁਦਰਦੋ ਨੰਬਰ ਦਾ ਸੀ ਕੰਮ ਕਰ ਰਿਹਾ ਸੀ ਸਾਰੇ ਫੇਕ ਸੀ ਉਹਨਾਂ ਦੇ ਜੋ ਵੀ ਸਕੋਰ ਸੀ ਜਿਹੜਾ ਨਵਦੀਪ ਸਿੰਘ ਜਿਹੜਾ ਤੁਸੀਂ ਟਰੈਵਲ ਏਜੰਟ ਜਿਹੜਾ ਕਥੇ ਤੁਸੀਂ ਜਿਹੜਾ ਦੱਸ ਰਹੇ ਹੋ ਉਹ ਤੁਹਾਡੇ ਸੰਪਰਕ ਵਿੱਚ ਫਿਰ ਕਿਸ ਤਰ੍ਹਾਂ ਆ ਉਹ ਸਾਡੇ ਫੈਮਿਲੀਜ਼ ਮੈਂਬਰ ਸੀ ਇਸ ਕਰਕੇ ਉਹਨੇ ਫੇਕ ਹੀ ਸਾਡੇ ਨਾਲ ਕੀਤਾ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਤੇ 3 ਸਾਲ ਮੇਰੇ ਵੇਸਟ ਵੀ ਕੀਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਹੁੰਦੀ ਸੀ ਜਿਹੜੇ ਪੈਸੇ ਤੁਸੀਂ ਉਹਨਾਂ ਨੂੰ ਬਾਈ ਅਕਾਊਂਟ ਦੇ ਵਿੱਚ ਪਾਉਂਦੇ ਸੀਗੇ ਹਾਂਜੀ ਮੈਂ ਆਨਲਾਈਨ ਸੀ ਉਹਨੂੰ ਪਾਉਂਦੀ ਹੁੰਦੀ ਸੀ ਜਿੰਨੇ ਉਹ ਮੈਨੂੰ ਕਹਿੰਦਾ ਸੀ 10000 50000 ਲੱਖ ਜਿੰਨੇ ਵੀ ਕਹਿੰਦਾ ਮੈਂ ਉਸੇ ਟਾਈਮ ਉਹਨੂੰ ਪਾਉਂਦੀ ਹੁੰਦੀ ਸੀ ਤੁਹਾਨੂੰ ਇਸ ਚੀਜ਼ ਦੇ ਫੇਰ ਜਿਹੜਾ ਵੀਜ਼ਾ ਦਿੱਤਾ ਗਿਆ ਨਹੀਂ ਵੀਜ਼ਾ ਨਹੀਂ ਦਿੱਤਾ ਗਿਆ ਫੇਕ ਹੀ ਭੇਜਿਆ ਉਹਨੇ ਮੈਨੂੰ ਵੀਜ਼ਾ ਕੋਈ ਉਹਨੇ ओरिजिनल ਨਹੀਂ ਸੀ ਸਾਰਾ ਫੇਕ ਸੀ ਫਿਰ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਕਿ ਇਸ ਤਰੀਕ ਨੂੰ ਤੁਹਾਡੀ ਜਿਹੜੀ ਟਿਕਟ ਵੀ ਕੀਤੀ ਜਾਊਗੀ ਹਾਂਜੀ ਉਹਨੇ ਮੈਨੂੰ ਦਸੰਬਰ ਦੀ ਲਾਸਟ ਵੀਕ ਉਹਨੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਭੇਜ ਦੂੰਗਾ ਬਟ ਉਹਨੇ ਸਾਨੂੰ ਭੇਜ ਜਾਣੇ ਮੇਰੀ ਸ਼ਾਪਿੰਗ ਵੀ ਕਰਵਾ ਦਿੱਤੀ ਸੀ ਬਟੂ ਨੇ ਮੈਨੂੰ ਭੇਜ ਜਾਈ ਨਹੀਂ ਮੇਰਾ ਟਾਈਮ ਖਰਾਬ ਕੀਤਾ 3 ਸਾਲ ਜਿਸ ਵਕਤ ਵਿਜ਼ੇ ਦੀ ਉਹਨੇ ਫੋਟੋ ਕਾਪੀਸ ਭੇਜੀਆ ਤੁਸੀਂ ਕਿਸੇ ਨਾਲ ਸ਼ੇਅਰ ਵੀ ਕੀਤੀਆਂ ਸੀਗੀਆਂ ਜਾਂ ਦਿਖਾਇਆ ਸੀ ਕਿਸ ਨੂੰ ਚਾਹੇ ਨਹੀਂ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਉਹਨੇ ਮਨਾ ਕੀਤਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਕਿਉਂਕਿ ਉਹ ਤੇ ਸਾਰਾ ਕੁਝ ਫੇਕ ਸੀ ਇਸ ਕਰਕੇ ਉਹ ਕਹਿ ਰਿਹਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਕਰਨ ਉਹਨੇ ਉਹ ਕੀ ਤੁਹਾਨੂੰ ਜਵਾਬ ਦਿੱਤਾ ਜਾ ਰਿਹਾ ਇਸ ਟਾਈਮ ਮੈਂ ਤੇ ਇਹੀ ਕਹਿੰਨੀ ਆ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ ਉਹਨਾਂ ਲੋਕ ਤਾਂ ਤੁਮ ਕੀ ਹੋਂਗੇ ਰਵੀ ਆ ਰਹੀਆਂ ਜੀ ਹਾਂਜੀ ਹਾਂਜੀ ਤੁਮ ਕੀ ਵੀ ਕਾਫੀ ਹੁੰਦੀਆਂ ਰਹੀਆਂ ਜਦੋਂ ਉਹਨੇ ਮੈਂ ਕਹਿਣਾ ਕਿ ਮੈਨੂੰ ਤੂੰ ਭੇਜਦਾ ਕਿਉਂ ਨਹੀਂ ਮੈਂ ਭੇਜ ਦੂੰਗਾ ਬਸ ਸਿਰਫ ਟਾਈਮ ਵੇਸਟ ਕੀਤਾ ਉਹਨੇ ਮੇਰਾ 3 ਸਾਲ ਭੇਜਿਆ ਨਹੀਂ ਹੈਗਾ ਉਹਨੇ ਮੈਨੂੰ ਘਰ ਦੇ ਵਿੱਚ ਜਦੋਂ ਵਿਜ਼ੇ ਵਾਲੀ ਗੱਲ ਹੁੰਦੀ ਵਿਆਹ ਵਰਗਾ ਮਾਹੌਲ ਬਣ ਜਾਂਦਾ ਘਰ ਦੇ ਵਿੱਚ ਦੋਸਤਾਂ ਤੇ ਬੜਾ ਚਾ ਚੜਿਆਣਾ ਹਾਂਜੀ ਕਾਫੀ ਚਾ ਸੀ ਮੈਂ ਤਾਂ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸ ਦਿੱਤਾ ਸੀ ਕਿ ਵੀਜ਼ਾ ਆ ਗਿਆ ਵੀਜ਼ਾ ਆ ਗਿਆ ਬਟ ਮੇਰੇ ਸਾਰੇ ਰਿਸ਼ਤੇਦਾਰ ਵੀ ਮੈਨੂੰ ਕਹਿਣ ਕਿ ਨਹੀਂ ਇਹ ਇੱਕ ਚੀਜ਼ਾਂ ਵਾ ਫੇਕ ਵਾ ਪਰ ਨਹੀਂ ਇਹ ਤੇ ਸਭ ਕੁਝ ਹੀ ਫੇਕ ਨਿਕਲਿਆ ਸਾਰੇ ਡਾਕੂਮੈਂਟਸ ਸਭ ਕੁਝ ਫੇਕ ਸੁਪਨੇ ਤੇ ਪਾਣੀ ਫਿਰ ਗਿਆ ਹਾਂਜੀ ਮੇਰੇ ਸਾਰੇ ਸੁਪਨਿਆਂ ਤੇ ਪਾਣੀ ਫਿਰ ਗਿਆ ਜਿਸ ਤਰ੍ਹਾਂ ਤਰਨ ਤਰਨ ਪੁਲਿਸ ਨੇ ਆਏ ਉਹਨਾਂ ਤੇ ਪਰਚਾ ਵੀ ਜਲਦੀ ਖਾ ਦਿੱਤਾ ਤੇ ਤੁਸੀਂ ਕੀ ਮੰਗ ਕਰਦੇ ਹੋ ਮੈਂ ਤੇ ਇਹੀ ਮੰਗ ਕਰਦੀ ਆ ਕਿ ਸਾਡੇ ਜਲਦੀ ਤੋਂ ਜਲਦੀ ਪੈਸੇ ਵਾਪਸ ਕੀਤੇ ਜਾਣ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਮਿਲੇ ਜਸਵੰਤ ਸਿੰਘ ਜੀ ਆ ਕੀ ਕਰਨ ਬਣਿਆ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਸਾਡੀਆਂ ਠੱਗੀ ਵਜ ਕੇ ਸਾਡੇ ਨਾਮ 22 ਲੱਖ ਰੁਪਏ ਦੀ ਕਿੰਨਾ ਵੱਲੋਂ ਕੀਤੀ ਗਈ ਤੇ ਇਹ ਨਵਦੀਪ ਸਿੰਘ ਜੋ ਫਾਦਰ ਦਾ ਨਾਮ ਇਕਬਾਲ ਸਿੰਘ ਪਿੰਡ ਨਨਕਾਰ ਜ਼ਿਲ੍ਹਾ ਰਾਮਪੁਰ ਤਹਿਸੀਲ ਸਵਾਰ ਉੱਤਰਾਖੰਡ ਯੂਪੀ ਕਿਸ ਤਰੀਕੇ ਨਾਲ ਠੱਗੀ ਵਿੱਜੇ ਬਾਹਰ ਜਾਣ ਦੇ ਚਾਂਸ ਦੇ ਵਿੱਚ ਆਏ ਤੁਸੀਂ ਹਾਂਜੀ ਹਾਂਜੀ ਸਰ ਸਾਨੂੰ ਕਹਿੰਦਾ ਸੀ ਕਿ ਤੁਹਾਡੀ ਭਾਬੀ ਨੂੰ ਕੈਨੇਡਾ ਭੇਜਾਂਗੇ ਹਾਂਜੀ ਤੁਹਾਡੇ ਸੰਪਰਕ ਵਿੱਚ ਕਿਵੇਂ ਆਇਆ ਲੱਭੀ ਸਾਡੇ ਇੱਕ ਰਿਸ਼ਤੇਦਾਰ ਦਾ ਤਾਜੀ ਦਾ ਲੜਕਾ ਉਹਨਾਂ ਨਾਲ ਹੁੰਦੇ ਜਾਂਦੇ ਸੀ ਏਦਾਂ ਹੀ ਸਾਡਾ ਫਰੈਂਡ ਬਣ ਗਿਆ ਸੀ ਵੀ ਯੂਪੀ ਜਾਣੋਂ ਡੈਪੇ ਤੇ ਉਹ ਤੋਂ ਬਾਅਦ ਚ ਮੈਂ ਇਹਨਾਂ ਨਾਲ ਗੱਲ ਕੀਤੀ ਬਾਅਦ ਮੈਂ ਵੀ ਖੁਦ ਘਤਰ ਰਹਿਂਦਾ ਸੀ ਉੱਥੋਂ ਗੱਲ ਕੀਤੀ ਤੇ ਕਹਿੰਦਾ ਕੋਈ ਗੱਲ ਨਹੀਂ ਮੈਂ ਕੰਮ ਕਰਾ ਦੂੰਗਾ 22 ਲੱਖ ਰੁਪਏ ਲੱਗੂਗਾ ਠੀਕ ਆ ਇੰਨੇ ਫਿਰ ਸਾਡਾ ਪੀਡੀ ਦਾ ਸਕੋਰ ਦਾ ਪੇਪਰ ਕਰਾਇਆ ਉੱਥੋਂ ਬਾਅਦ ਚ ਤਰਨਧਰ ਨੂੰ ਪੈਸੇ ਲੈ ਗਿਆ ਬਾਅਦ ਚ ਇਨੇ ਜੀਐਸਸੀਬੀ ਤਰਨਧਰ ਨੂੰ ਲੈ ਗਿਆ ਬਾਅਦ ਚ ਐਨਪੀਪੀਆਰ ਸਾਨੂੰ ਇੱਕ ਆ ਜਾਲੀ ਦਿੱਤੀ ਆ ਆ ਪੀਡੀ ਦੇ ਸਕੋਰ ਵਾ ਆ ਪੀਪੀਆਰ ਵਾ ਆ ਸਾਡਾ ਮੈਡੀਕਲ ਕਰਾਇਆ ਵਾ ਠੀਕ ਆ ਜੀ ਆ ਇਹਦਾ ਮੁਕਦਮਾ ਵੀ ਦਰਜ ਵਾ ਸੀਟੀ ਥਾਣੇ ਦੇ ਵਿੱਚ ਆ ਇਹਨਾਂ ਦਾ ਸੋਹਰਾ ਸਾਹਿਬ ਆ ਆ ਨਵਦੀਪ ਸਿੰਘ ਆ ਆ ਵੀ ਨਵਦੀਪ ਸਿੰਘ ਆ ਆ ਜਿਹੜੇ ਦਫਤਰ ਦਾ ਆ ਆ ਸਾਨੂੰ ਜਾਲੀ ਦਿੱਤੀਆਂ ਵਾ ਆਫਰ ਲੈਟਰ ਤੁਸੀਂ ਦਫਤਰ ਦੇਖਿਆ ਸੀ ਇਹਨਾਂ ਨੇ ਨਹੀਂ ਸਾਰਾ ਸਾਡੇ ਨਾਲ ਸਾਰਾ ਥੂਣ ਤੇ ਸਬੰਧਤ ਰਿਹਾ ਜਿੰਨਾ ਰਿਹਾ ਤੁਸੀਂ ਫਿਰ ਜਿਹੜੇ ਪੈਸੇ ਪਾਏ ਜਿਹੜੇ ਅਕਾਊਂਟੇ ਪਾਏ ਨੇ ਕੋਸ਼ ਮੇਰੀ ਭਾਬੀ ਨੇ ਪਾਏ ਆ ਕੋਸ਼ ਮੇਰੇ ਬ੍ਰਦਰ ਨੇ ਬਾਹਰੋਂ ਪਾਏ ਆ ਲੱਖ ਰੁਪਈਆ ਮੈਂ ਕਿਥੋਂ ਪਾਇਆ ਵਾ ਆ ਸਾਰੇ ਪ੍ਰੂਫ ਹੈਗੇ ਸਾਡੇ ਕੋਲ ਸਟੇਟ ਸਾਰੀਆਂ ਹੈਗੇ ਭਾਈ ਸਾਹਿਬ ਤੁਹਾਨੂੰ ਇਨੀ ਗੱਲ ਦੀ ਜਾਣਕਾਰੀ ਸੀ ਕਿ ਕੈਨੇਡਾ ਜਾਣ ਵਾਸਤੇ ਪੀਟੀ ਲੱਗਦੀ ਜਾਂ ਆਇਲ ਸਕੋਰ ਲੱਗਦੇ ਨੇ ਸਰ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਨਹੀਂ ਠੱਗੀ ਕਰ ਤੋਂ ਖਾਂਦੇ ਸਾਨੂੰ ਝਾਂਸਾ ਦੇ ਕੇ ਤੇ ਸਾਡੇ ਨਾਲ ਸਾਠ ਕੀ ਕਰ ਲਈਏ ਬੰਦੇ ਤੁਸੀਂ ਕਿਸੇ ਨੂੰ ਪੀਟੀ ਸਪੋਰਟ ਸਿਖਾਈ ਨਹੀਂ ਫਿਰ ਬਾਅਦ ਸਾ ਜਿੱਦਣ ਸਾਨੂੰ ਇਹਦਾ ਰਿਜ਼ਲਟ ਆਇਆ ਵਾ ਸਾਨੂੰ ਸਿਰਫ ਸਿਰਫ ਅੱਜ ਤੱਕ ਸਰ ਇਹਨੇ ਫੋਟੋ ਹੀ ਸਾਨੂੰ ਦਿਖਾਈ ਆ ਹੋਰ ਕੋਈ ਸਾਨੂੰ Ориਜਨਲ ਪ੍ਰੂਫ ਦਿੱਤਾ ਨਹੀਂ ਕੋਈ ਤਾਂ ਕੀ ਲੱਗਦਾ ਤੁਹਾਨੂੰ ਪਤਾ ਕਿ ਪੀੜ੍ਹੀ ਜਿਹੜੀ ਆ ਸਟ੍ਰੇਲੀਆ ਜਾਣ ਵਾਸਤੇ ਵਰਤੀ ਜਾਂਦੀ ਨਾ ਕਿ ਕੈਨੇਡਾ ਵਾਸਤੇ ਸਰ ਉਹ ਟਾਈਮ ਤੇ ਸਾਨੂੰ ਪਤਾ ਨਹੀਂ ਜਾਂ ਪਤਾ ਹੁੰਦਾ ਸੀ ਅੱਜ ਤਾਂ ਕੰਮ ਹੀ ਕਰ ਤੋਂ ਕਰਦੇ ਆ ਕੀ ਲੱਗਦਾ ਕਿ ਹੁਣ ਜਿਹੜਾ ਜਿਹੜਾ ਨਵਦੀਪ ਸਿੰਘ ਤੁਹਾਡੇ ਸੰਪਰਕ ਵਿੱਚ ਹੈ ਹੁਣ ਸਾਰੇ ਤਿੰਨ ਵਰੀ ਖੁਦ ਉਰੇ ਘਰ ਵੀ ਜਾ ਚੁੱਕੇ ਆ ਆਪਣੇ ਰਿਸ਼ਤੇਦਾਰਾਂ ਦੇ ਤਾਈ ਜੀ ਦੇ ਸ ਪਰ ਉਹ ਨਹੀਂ ਬੋਰਡ ਦਾ ਨਹੀਂ ਉਸ ਜਗ੍ਹਾ ਤੇ ਇੱਕ ਟਾਈਮ ਆਇਆ ਸੀ ਅਸੀਂ ਤਿੰਨ ਚਾਰ ਜਣੇ ਮੁੰਡੇ ਗਏ ਸੀ ਤੇ ਉਥੇ ਟੋਟਲ ਅਸੀਂ 22 ਲੱਖ ਆਪਣਾ ਬਣਾਇਆ ਸੀ ਉਹਨਾਂ ਦਾ ਨਵਦੀਪ ਦਾ ਪਰੋਣਾ ਉਹ ਕਹਿੰਦਾ ਚਲੋ ਠੀਕ ਆ ਤੁਸੀਂ 2 ਬਾਈ ਲੱਖ ਦਗਾ ਤਾਂ ਇਹ ਵੀ ਸਵੇਰੇ ਦੱਸ ਦੂ ਤੁਹਾਨੂੰ ਕਿੰਨਾ ਚਲੋ ਸਵੇਰ ਦਾ ਟਾਈਮ ਆ ਇਹਨਾਂ ਦਾ ਆਪਸ ਵਿੱਚ ਤਾਲਮੇਲ ਨਹੀਂ ਬੈਠਾ ਸਾਨੂੰ ਫੇਰ ਕਹਿੰਦੇ ਕਿ ਐਂ ਫੇਰ ਸਰ 4 ਦਿਨ ਅੱਗੇ ਹੋ ਗਏ ਉੱਥੇ ਰਹਿੰਦਿਆਂ ਨੂੰ ਐਂ ਬਾਅਦ ਵਿੱਚ ਉਥੋਂ ਹੀ ਵਾਪਸੀ ਦਾ ਕਰ ਲਿਆ ਬਾਅਦ ਇਹਨੇ ਇਹਦਾ ਮੈਨੂੰ ਉੱਥੇ ਰੇਲਵੇ ਸਟੇਸ਼ਨ ਤੇ ਫੋਨ ਆਇਆ ਕਹਿੰਦਾ ਕੋਈ ਗੱਲ ਨਹੀਂ ਤੂੰ ਰੋਕ ਜਾ ਰੋਕ ਜਾ ਮੈਂ ਨਹੀਂ ਰੁਕਣ ਦਾ ਫਾਇਦਾ ਕੋਈ ਨਹੀਂ ਕਿਉਂਕਿ ਸਾਡੇ ਜਿਹੜੇ ਰਿਸ਼ਤੇਦਾਰੀ ਉਹ ਕਹਿੰਦੇ ਕਿ ਇਹਨੇ ਤੁਹਾਡੇ ਤੇ ਮੁਕੱਦਮਾ ਕਰਵਾਉਣ ਰਿਹਾ ਵਾ ਜਿਹੜਾ ਪੀਟੀ ਦਾ ਸਕੋਰ ਤੁਹਾਨੂੰ ਦਿੱਤੇ ਗਏ ਹੈ ਹੋਮ ਅਡੀਸ਼ਨ ਦਿੱਤੇ ਗਏ ਆ ਕਿ ਅਕੈਡਮੀ ਜਿਹੜੇ ਆਨਲਾਈਨ ਦਿੱਤੇ ਗਏ ਆ ਇਹ ਆਨਲਾਈਨ ਦਿੱਤੇ ਗਏ ਸਾਰਾ ਕਿ ਉਹ ਵੀ ਕਿਸੇ ਦੇ ਘਰ ਬਿਠਾ ਕੇ ਕਿਹਨਾਂ ਦੇ ਘਰ ਬਿਠਾ ਕੇ ਦਿੱਤੇ ਗਏ ਇਹ ਨਿਊ ਅਮਰ ਸਾਰਵਾ ਉਹ ਤੁਹਾਨੂੰ ਘਰ ਵੀ ਲੈ ਜਾਣ ਲਾਂਗੇ ਆਪਾਂ ਜੇ ਤਾਂ ਤੁਸੀਂ ਔਕ ਕਵੜਾ ਦੱਸ ਰਿਹਾ ਸੀ ਵੀ ਇੱਥੇ ਵਕ ਵਕ ਸਟੇਟਾ ਦੇ ਜਿਹੜੇ ਵੀ ਹਾਂਜੀ ਸਰ ਵਕ ਵਕ ਆ ਸਾਡਾ ਮਕਦਮਾ ਆ ਤਰਨ ਦਾ ਰੰਦਾ ਆ ਲਗ ਸਟਰੀਟ ਦਾ ਵਾ ਆ ਲਗ ਸਟਰੀਟ ਦਾ ਵਾ ਆ ਵੀ ਲਾਕ ਸਟੇਟ ਦਾ ਵਾ ਸਰ ਆ ਵੀ ਲਾਕ ਸਟੇਟ ਦਾ ਵਾ ਇਹ ਸਾਰੇ ਫਰਾਡ ਕਰਦੇ ਆ ਕਾਫੀ ਬੰਦੇ ਆ ਇਹ ਫਰਾਡ ਹੀ ਕਰਦੇ ਬਸ ਹਰਿਆਣੇ ਚ ਹਰਿਆਣਾ ਹੋ ਗਿਆ ਪੰਜਾਬ ਹੋ ਗਿਆ ਯੂਪੀ ਚ ਵੀ ਇਹ ਕਰਦੇ ਸਾਰਾ ਤੁਹਾਡੇ ਉਹਨੂੰ ਪੁਲਿਸ ਨੂੰ ਪਹੁੰਚਾ ਦਿੱਤੀਗੀ ਸਾਰੇ ਇਕਰੇ ਦੋਰੀ ਸਾਰਾ ਸੀ ਪਤਾ ਨਹੀਂ ਕਿੰਨੀ ਘਰ ਸਿਟੀ ਥਾਣੇ ਦੇ ਵਿੱਚ ਗੇੜੇ ਮਾਰ ਮਾਰ ਥੱਕ ਚੁੱਕੇ ਆ ਐਸਐਸਪੀ ਸਾਡੇ ਨਾਲ ਖੜਦਾ ਲੇਕਿਨ ਐਸਐਚਓ ਸਾਹਿਬ ਕਹਿੰਦਾ ਕਿ ਕੋਈ ਨਾ ਕਰਦੇ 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 ਆ ਅਸੀਂ ਮੰਗਿਆ ਇਹ ਕਰਦੇ ਪ੍ਰਸ਼ਾਸਨ ਕੋਗੀ ਸਾਡੀ ਜੋ ਬਣਦੀ ਕਾਰਵਾਈ ਇਹਨਾਂ ਮੁਜਲਮਾਂ ਦਵਾਰ ਦਿੱਤੀ ਜਾਵੇ ਸਾਡਾ ਸਾਨੂੰ ਇਨਸਾਫ ਦਿੱਤਾ ਜਾਵੇ ਕਥੇ ਦੋਸ਼ੀ ਨਾਲ ਤੁਹਾਡੀ ਹੁੰਦ ਕਰ ਗੱਲਬਾਤ ਹੁੰਦੀ ਹੁੰਦੀ ਆ ਲੇਕਿਨ ਸਾਡੇ ਸਾਰੇ ਨੰਬਰ ਉਹਨੇ ਬਲਾਕ ਚ ਪਾਇਆ ਉਹਦੀ ਵਾਈਫ ਨਾਲ ਹੁੰਦੀ ਆ ਉਹਦੀ ਵਾਈਫ ਨੂੰ ਮੇਰੀ ਭਾਬੀ ਜੀ ਨੇ ਬਾਹਰ ਆਣ ਕੇ ਕਾਲ ਕੀਤੀ ਹੈ ਕਿ ਸਾਡੀ ਨਵਦੀਪ ਨਾਲ ਗੱਲ ਕਰਾਓ ਕਹਿੰਦੀ ਤੁਹਾਨੂੰ ਬੋਲਣ ਦਾ ਨਹੀਂ ਪਤਾ ਹਾਂਜੀ ਜਦੋਂ ਅਸੀਂ ਮੈਂ ਕਤਰੋਣਾ ਸੀ 1 ਫਰਵਰੀ ਨੂੰ 2023 ਨੂੰ ਤੇ ਉਹ 24 ਨੂੰ ਆਇਆ ਸੀ ਮੈਨੂੰ ਕਹਿੰਦਾ ਤੂੰ 에어ਪੋਰਟ ਦੇ ਉੱਤਰ ਮੈਂ ਤੇਰੇ ਗੋਲੀਆਂ ਵੇਖੀ ਕਿੱਦਾਂ ਮਾਰਦਾ ਉਹ ਸਾਰੀ ਪਿੰਨ ਡਰਾਈਵ ਉਥੇ ਸਿਟੀ ਠੰਡੇ ਦੇ ਵਿੱਚ ਲੱਗੀ ਪਈ ਆ ਉੱਚੀ ਦੀ ਰਿਕਾਰਡਿੰਗ ਹੈ ਤੁਹਾਡੇ ਕੋਲ ਸਭ ਕੁਝ A to Z ਹੈਗੀ ਮੇਰੇ ਕੋਲ ਇਹਦੀ ਰਿਕਾਰਡਿੰਗ ਹੈਗੀ ਹੈ ਇਹ ਬੰਦੇ ਦੀ ਚੈਟ ਵੀ ਹੈਗੀ ਆ ਜਿਹੜਾ ਕਹਿੰਦਾ ਕਿ ਮੈਂ ਤੁਹਾਨੂੰ ਤੁਹਾਡੇ ਨਾਂ ਤੇ ਪਲਾਟ ਲਾ ਦਿੰਦਾ ਵਾ ਜਦੋਂ ਇਹ ਪਲਾਟ ਦੀ ਦੂਸਰੀ ਮੰਗਦੇ ਆ ਅਰਜੈਂਟਰੀ ਮੰਗਦੀ ਸਾਨੂੰ ਉਹ ਵੀ ਨਹੀਂ ਦਿੰਦਾ ਕੀ ਮੰਗ ਕੀ ਕਰਦੇ ਜੀ ਅਸੀਂ ਮੰਗ ਆਇਆ ਕਰਦੇ ਸਾਨੂੰ ਇਨਸਾਫ ਦਿਵਾਇਆ ਜਾਵੇ ਸਾਡੇ ਪੈਸੇ ਲਏ ਸਾਡੀ ਜਿੰਨੀ ਰਕਮ 22 ਲੱਖ ਸਾਨੂੰ ਵਾਪਸ ਕੀਤੀ ਜਾਵੇ